ਨਵਾਂ ਅਕਾਲੀ ਦਲ ਹੋਂਦ 'ਚ ਗਿਆਨੀ Harpreet Singh ਨੂੰ ਪ੍ਰਧਾਨ ਥਾਪ ਦਿੱਤਾ ਗਿਆ।
ਅਕਾਲੀ ਦਲ ਦੇ ਇਤਿਹਾਸ 'ਚ ਵੀ ਇਹ ਪਹਿਲੀ ਵਾਰ ਨਹੀਂ ਹੋ ਰਿਹਾ, ਹੋਰ ਪਾਰਟੀਆਂ 'ਚ ਵੀ ਹੁੰਦਾ ਰਹਿੰਦਾ। ਪਾਰਟੀਆਂ ਦੇ ਵਿੱਚੋਂ ਧੜੇ ਨਿਕਲਦੇ ਰਹਿੰਦੇ ਨੇ, ਅੱਡ ਪਾਰਟੀ ਬਣਾਉਂਦੇ ਰਹਿੰਦੇ ਨੇ।
ਗਿਆਨੀ ਹਰਪ੍ਰੀਤ ਬਹੁਤ ਹਮਲਾਵਰ ਨੇ, ਉਹ ਕਹਿੰਦੇ ਤੁਹਾਤੋਂ ਤੁਹਾਡਾ ਚੋਣ ਨਿਸ਼ਾਨ ਲੈ ਲਾਂਗੇ, ਤੁਹਾਡਾ ਦਫ਼ਤਰ ਖੋਲਾਂਗੇ। ਉਸ ਧਾਰਮਿਕ ਜਥੇਬੰਦੀ ਐਸਜੀਪੀਸੀ ਨੂੰ ਵੀ ਖੋਹਣ ਦੀ ਗੱਲ ਆਖੀ ਗਈ ਹੈ।
ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਗੱਲਾਂ ਬਾਤਾਂ ਨਾਲ ਤਾਂ ਨਹੀਂ ਜਿੱਤਿਆ ਜਾਂਦਾ, ਫੈਸਲੇ ਲੋਕਾਂ ਨੇ ਕਰਨੇ ਆ, ਲੋਕ ਕਿੱਧਰ ਨੂੰ ਜਾਂਦੇ ਨੇ। ਤੇ ਸਾਡਾ ਦਫ਼ਤਰ ਕੋਈ ਨਹੀਂ ਲੈ ਸਕਦਾ। ਚੋਣ ਨਿਸ਼ਾਨ ਵੇਖੋ ਤੇ ਜਿਹੜਾ ਦਫ਼ਤਰ ਹੈ ਇੱਕ ਸਿਸਟਮ ਹੈ। ਅਕਾਲੀ ਦਲ ਇੱਕ ਰਜਿਸਟਰਡ ਪਾਰਟੀ ਹੈ, ਇਕੱਲੀ ਪਾਰਟੀ ਹੈ Shiromani Akali Dal. ਇਹਨਾਂ ਦਾ ਵੀ ਜਦੋਂ ਅਕਾਲੀ ਦਲ ਰਜਿਸਟਰਡ ਹੋਏਗਾ, ਚੋਣ ਨਿਸ਼ਾਨ ਵੀ ਇਹਨਾਂ ਨੂੰ ਹੋਰ ਮਿਲੇਗਾ ਤੇ ਕਿਸੇ ਨਾ ਕਿਸੇ ਬੰਦ ਨਾਲ ਲੱਗੇਗਾ ਮਗਰ ਕੁਛ, ਚਾਹੇ ਗਿਆਨੀ Harpreet Singh ਲੱਗੇ, ਚਾਹੇ ਕੁਛ ਹੋਰ ਲੱਗੇ, ਕੁਛ ਨਾ ਕੁਛ ਲੱਗੇਗਾ। ਇਹ ਅਕਾਲੀ ਦਲ ਸੇਮ ਨਹੀਂ ਲਿਖ ਸਕਦੇ, Shiromani Akali Dal ਇਹਨਾਂ ਨੂੰ ਹੋ ਹੀ ਨਹੀਂ ਸਕੇਗਾ ਕਦੇ, ਰਜਿਸਟਰਡ ਹੀ ਨਹੀਂ ਹੋਏਗਾ।
ਬੀਬੀ ਜਗੀਰ ਕੌਰ ਹੋਣ, ਪ੍ਰੇਮ ਸਿੰਘ ਚੰਦੂਮਾਜਰਾ ਕਿਉਂ ਨਾ ਹੋਣ, ਮਨਪ੍ਰੀਤ ਇਆਲੀ ਹੁਣ ਵੀ ਤੁਹਾਡੇ ਐਮਐਲਏ ਨੇ, ਉਹਨਾਂ ਦੇ ਨਾਲ ਨੇ, ਕੀ ਲੱਗਦਾ?
ਨਹੀਂ, ਬੰਦੇ ਤਾਂ ਵੇਖੋ ਸਾਡੇ ਦਸ ਬਾਰਾਂ ਹੈਗੇ ਹੀ ਆ ਗਏ, ਇਹਦੇ 'ਚ ਕੋਈ ਦੋ ਰਾਇ ਨਹੀਂ, ਸਾਡੇ 'ਚ ਵੀ ਗਏ ਆ, ਸਾਡੇ ਨਾਲ ਹੀ ਸੀਗੇ ਪਾਰਟੀ ਦੇ ਵਿੱਚ। ਪਰ ਜਦੋਂ ਇਹ ਬੰਦੇ ਵੀ ਵਿੱਚ ਸੀ, ਸਾਡੇ ਨਾਲ ਸੀਗੇ ਸਾਰੇ, ਚਾਹੇ ਸਤਾਰਾਂ ਲੈ ਲਓ, ਚਾਹੇ ਉੱਨੀ ਲੈ ਲਓ, ਚਾਹੇ ਬਾਈ ਲੈ ਲਓ, ਚਾਹੇ ਚੌਵੀ ਲੈ ਲਓ, ਉਹ ਤਾਂ ਸਾਡੇ ਨਾਲ ਹੀ ਸੀਗੇ ਸਾਰੇ, ਸਭ ਵਿੱਚੋਂ ਹੀ ਗਏ ਆ, ਉਦੋਂ ਇਕੱਠੇ ਹੀ ਸੀ ਅਸੀਂ ਸਾਰੇ।
ਸਤਿ ਸ਼੍ਰੀ ਅਕਾਲ, Daily Post Punjabi ਵੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਪੰਜਾਬ ਦੀ ਪੰਥਕ ਨੁਮਾਇੰਦਾ ਪਾਰਟੀ Shiromani Akali Dal ਦੇ ਵਿੱਚ ਇਸ ਵੇਲੇ ਸਿਆਸੀ ਤੇ ਧਾਰਮਿਕ ਸੰਕਟ ਹੈ। ਭਰਤੀਆਂ ਕੀਤੀਆਂ ਗਈਆਂ, ਉਸ ਤੋਂ ਬਾਅਦ ਜੇ ਜ਼ਿਕਰ ਕਰਿਆ ਜਾਵੇ ਤਾਂ ਹੁਣ ਨਵਾਂ ਅਕਾਲੀ ਦਲ ਹੋਂਦ ਚ ਆਉਣ ਦਾ ਚਰਚਾ ਹੈ। ਗਿਆਨੀ Harpreet Singh ਉਸ ਦੇ ਪ੍ਰਧਾਨ ਥਾਪੇ ਗਏ ਨੇ। ਤਮਾਮ ਸਿਆਸੀ ਘਟਨਾਕ੍ਰਮ ਤੇ ਗੱਲਬਾਤ ਦੇ ਲਈ ਮੇਰੇ ਨਾਲ ਅਕਾਲੀ ਦਲ ਦੇ ਸੀਨੀਅਰ ਨੇਤਾ ਸਿਕੰਦਰ ਸਿੰਘ ਮਲੂਕਾ ਮੌਜੂਦ ਨੇ। ਮਲੂਕਾ ਸਾਹਿਬ, ਬਹੁਤ ਸਵਾਗਤ ਹੈ ਜੀ।
ਮੇਰੇ ਵੱਲੋਂ ਜੀ ਤੁਹਾਨੂੰ ਤੇ ਸਾਰੇ ਡੇਲੀ ਪੋਸਟ ਦੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਮਲੂਕਾ ਸਾਹਿਬ, ਕਿਵੇਂ ਦੇਖਦੇ ਹੋ ਇਸ ਪੂਰੇ ਘਟਨਾਕ੍ਰਮ ਨੂੰ? ਨਵਾਂ ਅਕਾਲੀ ਦਲ ਹੋਂਦ 'ਚ ਗਿਆਨੀ Harpreet Singh ਨੂੰ ਪ੍ਰਧਾਨ ਥਾਪ ਦਿੱਤਾ ਗਿਆ।
ਨਹੀਂ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਅਕਾਲੀ ਦਲ ਦੇ ਇਤਿਹਾਸ 'ਚ ਵੀ ਇਹ ਪਹਿਲੀ ਵਾਰ ਨਹੀਂ ਹੋ ਰਿਹਾ, ਹੋਰ ਪਾਰਟੀਆਂ 'ਚ ਵੀ ਹੁੰਦਾ ਰਹਿੰਦਾ। ਪਾਰਟੀਆਂ ਦੇ ਵਿੱਚੋਂ ਧੜੇ ਨਿਕਲਦੇ ਰਹਿੰਦੇ ਨੇ, ਅੱਡ ਪਾਰਟੀ ਬਣਾਉਂਦੇ ਰਹਿੰਦੇ ਨੇ, ਅਖੀਰ ਚੱਲਦੀਆਂ ਨੇ ਮੇਨ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਕੋਈ ਲੋਕ ਦਲ ਹੋਵੇ, ਮੇਨ ਪਾਰਟੀਆਂ ਚੱਲਦੀਆਂ ਨੇ। ਇਵੇਂ ਜੀ ਕਿ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਵੀ ਤੁਸੀਂ ਪਿੱਛੇ ਨਿਗਾਹ ਮਾਰ ਲਓ, ਕਈ ਵਾਰੀ ਟੁੱਟ ਭੱਜ ਹੋਈ ਹੈ, ਕੋਈ ਵਾਰ ਕੀ ਪਹਿਲੀ ਵਾਰ ਨਹੀਂ। ਵੈਸੇ ਵੀ ਪੰਜਾਬ ਦੇ ਵਿੱਚ ਪਹਿਲਾਂ ਹੀ ਪੰਜ ਛੇ ਅਕਾਲੀ ਦਲ ਚੱਲਦੇ ਨੇ। ਮਾਨ ਸਾਹਿਬ ਦਾ ਅਕਾਲੀ ਦਲ ਚੱਲਦਾ, ਇੱਕ ਅੰਮ੍ਰਿਤਪਾਲ ਨੇ ਅਕਾਲੀ ਦਲ ਬਣਾ ਲਿਆ, ਇੱਕ ਬਾਬੇ ਰੋਡੇ ਵਾਲਿਆਂ ਦਾ ਚੱਲਦਾ, ਇੱਕ ਆਪਣੇ ਸਪੀਕਰ ਹੁੰਦੇ ਸੀ ਰਵਿੰਦਰ ਸਿੰਘ, ਉਹਨਾਂ ਦਾ ਚੱਲਦਾ। ਸੋ ਅਕਾਲੀ ਦਲ ਪਹਿਲਾਂ ਵੀ ਕਈ ਚੱਲਦੇ ਨੇ। ਸੋ ਇੱਕ ਹੋਰ ਬਣ ਜੂ ਵਿੱਚ, ਸਾਨੂੰ ਕੀ ਫਰਕ ਪੈਂਦਾ, ਉਹਨਾਂ ਦੀ ਮਰਜ਼ੀ।
ਪਰ ਉਹ ਤਾਂ ਬਹਾ ਗਿਆਨੀ ਹਰਪ੍ਰੀਤ ਬਹੁਤ ਹਮਲਾਵਰ ਨੇ, ਉਹ ਕਹਿੰਦੇ ਤੁਹਾਤੋਂ ਤੁਹਾਡਾ ਚੋਣ ਨਿਸ਼ਾਨ ਲੈ ਲਾਂਗੇ, ਤੁਹਾਡਾ ਦਫ਼ਤਰ ਖੋਲਾਂਗੇ। ਉਸ ਧਾਰਮਿਕ ਜਥੇਬੰਦੀ ਐਸਜੀਪੀਸੀ ਨੂੰ ਵੀ ਖੋਹਣ ਦੀ ਗੱਲ ਆਖੀ ਗਈ ਹੈ।
ਕਿ ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਗੱਲਾਂ ਬਾਤਾਂ ਨਾਲ ਤਾਂ ਨਹੀਂ ਜਿੱਤਿਆ ਜਾਂਦਾ, ਫੈਸਲੇ ਲੋਕਾਂ ਨੇ ਕਰਨੇ ਆ, ਲੋਕ ਕਿੱਧਰ ਨੂੰ ਜਾਂਦੇ ਨੇ। ਚੋਣ ਨਿਸ਼ਾਨ ਤੇ ਸਾਡਾ ਦਫ਼ਤਰ ਕੋਈ ਨਹੀਂ ਲੈ ਸਕਦਾ।
ਚੋਣ ਨਿਸ਼ਾਨ ਵੇਖੋ ਤੇ ਜਿਹੜਾ ਦਫ਼ਤਰ ਹੈ ਇੱਕ ਸਿਸਟਮ ਹੈ। ਅਕਾਲੀ ਦਲ ਇੱਕ ਰਜਿਸਟਰਡ ਪਾਰਟੀ ਹੈ, ਇਕੱਲੀ ਪਾਰਟੀ ਹੈ Shiromani Akali Dal, ਬਾਕੀ ਸਾਰੇ ਬੰਦਿਆਂ ਦੇ ਨਾਂ ਦੇ ਅਕਾਲੀ ਦਲ ਹੈ। ਮੇਰੀ ਗੱਲ ਯਾਦ ਰੱਖ ਲਓ, ਇਹਨਾਂ ਦਾ ਵੀ ਜਦੋਂ ਅਕਾਲੀ ਦਲ ਰਜਿਸਟਰਡ ਹੋਏਗਾ, ਚੋਣ ਨਿਸ਼ਾਨ ਵੀ ਇਹਨਾਂ ਨੂੰ ਹੋਰ ਮਿਲੇਗਾ ਤੇ ਕਿਸੇ ਨਾ ਕਿਸੇ ਨਾਲ ਲੱਗੇਗਾ ਮਗਰ ਕੁਛ, ਚਾਹੇ ਗਿਆਨੀ Harpreet Singh ਲੱਗੇ, ਚਾਹੇ ਕੁਛ ਹੋਰ ਲੱਗੇ, ਕੁਛ ਨਾ ਕੁਛ ਲੱਗੇਗਾ। ਇਹ ਅਕਾਲੀ ਦਲ ਸੇਮ ਨਹੀਂ ਲਿਖ ਸਕਦੇ, Shiromani Akali Dal ਇਹਨਾਂ ਨੂੰ ਹੋ ਹੀ ਨਹੀਂ ਸਕੇਗਾ ਕਦੇ, ਰਜਿਸਟਰਡ ਹੀ ਨਹੀਂ ਹੋਏਗਾ।
ਮਲੂਕਾ ਸਾਹਿਬ, ਤੁਹਾਨੂੰ ਤਜਰਬਾ ਬਹੁਤ ਹੈ ਸਿਆਸਤ ਦਾ, ਤਾਂ ਉਮਰ ਹੋ ਗਈ ਸਿਆਸਤ ਦੇ ਵਿੱਚ, ਤਾਂ ਇਸ ਘਟਨਾਕ੍ਰਮ ਦੇ ਪਿੱਛੇ ਤੁਹਾਨੂੰ ਲੱਗ ਕੀ ਰਿਹਾ ਹੈ? ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਤੇ ਉਹ ਸਿਆਸਤ ਦੇ ਵਿੱਚ ਤੇ ਸਿਆਸੀ ਪਾਰੀ ਖੇਡ ਰਿਹਾ ਹੋਵੇ।
ਨਹੀਂ, ਉੱਥੇ ਆ ਕੇ ਪ੍ਰੋਬਲਮ ਲੋਕ ਵੀ ਇਹੀ ਸੋਚਦੇ ਆ ਨਾ। ਵੇਖੋ, ਅਕਾਲ ਤਖਤ ਨੂੰ ਸਾਰੇ ਸਿੱਖ ਸੁਪਰੀਮ ਮੰਨਦੇ ਨੇ। ਅਕਾਲ ਤਖਤ ਦੇ ਉੱਤੋਂ ਜੋ ਹੁਕਮ ਆਉਂਦਾ, ਚਾਹੇ ਕਿਸੇ ਪਾਰਟੀ ਦੇ ਵੀ ਕੋਈ ਸਿੱਖ ਆ, ਉਹਨੂੰ ਮੰਨਦਾ ਉਹ, ਚਾਹੇ ਕੁਝ ਵੀ ਹੋਵੇ, ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਉਹਨੂੰ ਸਿਰ ਮੱਥੇ ਮੰਨ ਲੈਂਦਾ। ਉਸ ਵੇਲੇ ਤਾਂ ਠੀਕ ਹੁੰਦਾ ਵੀ ਜਦੋਂ ਜਥੇਦਾਰ ਆ ਸਾਰੇ ਸਤਿਕਾਰ ਕਰਦੇ ਜਿਤਮਾਨ। ਜਦੋਂ ਪੋਲੀਟੀਕਲ ਖੇਤਰ ਦੇ ਵਿੱਚ ਬੰਦਾ ਆਉਂਦਾ ਹੈ, ਉਦੋਂ ਬੜੀਆਂ ਚੀਜ਼ਾਂ ਦਾ ਫਰੋਲਾ ਫਰਾਲੀ ਹੁੰਦੀ ਹੈ, ਬੜੇ ਲੋਕੀ ਫਿਰ ਕ੍ਰਿਟਿਸਿਜ਼ਮ ਵੀ ਕਰਦੇ। ਹੁਣ ਉਹ ਗੱਲ ਤਾਂ ਹੈ ਨਹੀਂ ਵੀ ਜਥੇਦਾਰ ਇਹਦੇ ਖਿਲਾਫ ਬੋਲਣਾ ਨਹੀਂ। ਸੋ ਉਹਨਾਂ ਦਾ ਵੀ ਮੈਨੂੰ ਲੱਗਦਾ ਵੀ ਜਿਹੜਾ ਇਸ ਪਾਸੇ ਹੁਣ ਉਹ ਇਸ ਪਾਰੀ 'ਚ ਆ ਗਏ ਨੇ, ਜਥੇਦਾਰੀ ਵਾਲੀ ਗੱਲ ਤਾਂ ਕੋਈ ਹੈ ਨਹੀਂ ਗੀ, ਤੇਜ਼ ਚੱਲਣ ਹੌਲੀ ਚੱਲਣ ਉਹਨਾਂ ਦੀ ਮਰਜ਼ੀ ਹੈਗੀ ਹੈ। ਪਰ ਹੁਣ ਜਿਹੜੀ ਲੜਾਈ ਹੈ ਇਹ ਬੜੀ ਲੰਮੀ ਹੈ, ਬੜੀ ਔਖੀ ਹੈ ਸਿਆਸਤ ਦੀ ਜਿਹੜੀ ਲੜਾਈ ਹੈਗੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉਹਨਾਂ ਨੂੰ ਇਸ ਗੱਲ ਦੇ ਵਿੱਚ ਪ੍ਰਾਪਤੀ ਹੋਏਗੀ। ਫੈਸਲੇ ਤਾਂ ਕਰਨੇ ਲੋਕਾਂ ਨੇ, ਪਬਲਿਕ ਨੇ ਕਰਨੇ ਆ। ਸਾਰੀਆਂ ਪਾਰਟੀਆਂ ਜਿਨ੍ਹਾਂ ਨੂੰ ਪਬਲਿਕ ਸਾਥ ਦਿੰਦੀ ਆ, ਹੁਣ ਜਿਵੇਂ ਆਮ ਆਦਮੀ ਪਾਰਟੀ ਆ ਕੇ ਆਈ ਗਈ ਜਿੱਤ ਕੇ, ਨਵੀਂ ਆ ਗਈ ਸੀ। ਸੋ ਇਹ ਤਾਂ ਪਾਰਟੀਆਂ ਦੇ ਫੈਸਲੇ ਕਰ ਰਹੇ ਆ।
ਬੀਬੀ ਜਗੀਰ ਕੌਰ ਹੋਣ, ਪ੍ਰੇਮ ਸਿੰਘ ਚੰਦੂ ਮਾਜਰਾ ਕਿਉਂ ਨਾ ਹੋਣ, ਮਨਪ੍ਰੀਤ ਇਆਲੀ ਹੁਣ ਵੀ ਤੁਹਾਡੇ ਐਮ ਐਲ ਏ ਨੇ, ਉਹਨਾਂ ਦੇ ਨਾਲ ਨੇ, ਕੀ ਲੱਗਦਾ?
ਨਹੀਂ, ਬੰਦੇ ਤਾਂ ਵੇਖੋ ਸਾਡੇ ਦਸ ਬਾਰਾਂ ਹੈਗੇ ਹੀ ਆ ਗਏ, ਇਹਦੇ 'ਚ ਕੋਈ ਦੋ ਰਿਆ ਨਹੀਂ, ਸਾਡੇ 'ਚ ਵੀ ਗਏ ਆ, ਸਾਡੇ ਨਾਲ ਹੀ ਸੀਗੇ ਪਾਰਟੀ ਦੇ ਵਿੱਚ। ਪਰ ਜਦੋਂ ਇਹ ਬੰਦੇ ਵੀ ਵਿੱਚ ਸੀ, ਸਾਡੇ ਨਾਲ ਸੀਗੇ ਸਾਰੇ, ਚਾਹੇ ਸਤਾਰਾਂ ਲੈ ਲਓ, ਚਾਹੇ ਉੱਨੀ ਲੈ ਲਓ, ਚਾਹੇ ਬਾਈ ਲੈ ਲਓ, ਚਾਹੇ ਚੌਵੀ ਲੈ ਲਓ, ਉਹ ਤਾਂ ਸਾਡੇ ਨਾਲ ਹੀ ਸੀਗੇ ਸਾਰੇ, ਸਭ ਵਿੱਚੋਂ ਹੀ ਗਏ ਆ, ਉਦੋਂ ਇਕੱਠੇ ਸੀ ਅਸੀਂ ਸਾਰੇ। ਤੇ ਪਾਰਟੀ ਉਦੋਂ ਵੀ ਨਹੀਂ ਉੱਭਰ ਸਕੀ ਕਿਉਂਕਿ ਉਦੋਂ ਲੋਕ ਸਾਡੇ ਨਾਲ ਨਾਰਾਜ਼ ਸੀਗੇ, ਨਹੀਂ ਉੱਭਰ ਸਕੀ ਪਾਰਟੀ। ਜੇ ਇਹ ਪਾਰਟੀ ਉਭਾਰ ਸਕਦੇ ਹੁੰਦੇ ਤੇ ਵਿੱਚ ਹੀ ਸੀਗੇ ਸਾਡੇ, ਕੁਛ ਨਹੀਂ ਫਾਇਦਾ ਹੋਇਆ। ਹੁਣ ਲੋਕਾਂ ਦੀ ਚੇਂਜ ਆਈ ਹੈ ਕੋਈ ਚਾਰ ਛੇ ਮਹੀਨਿਆਂ ਦੀ, ਜਿਹੜੀ ਸਹੀ ਪੋਜੀਸ਼ਨ ਹੈ ਕਿ ਹੁਣ ਲੋਕੀ ਮਹਿਸੂਸ ਕਰਦੇ ਨੇ। ਤੁਸੀਂ ਮੇਰੇ ਤੇ ਨਾ ਗੱਲ ਤੇ ਖੜੋ, ਤੁਸੀਂ ਕਿਤੇ ਵੀ ਪਿੰਡਾਂ 'ਚ ਜਾ ਕੇ ਗੱਲ ਕਰ ਲਓ, ਜਿਹੜੇ ਤਾਂ ਵੇਖੋ ਪੱਕੇ ਪਾਰਟੀਆਂ ਦੇ ਆ, ਚਾਹੇ ਕੋਈ ਆਮ ਆਦਮੀ ਪਾਰਟੀ ਦਾ, ਚਾਹੇ ਕਾਂਗਰਸ ਦਾ, ਚਾਹੇ ਬੀਜੇਪੀ ਦਾ, ਚਾਹੇ ਹੋਰ ਹੈ ਕਿਸੇ ਦਾ, ਉਹ ਤਾਂ ਵੱਖਰੀ ਸੋਚ ਹੁੰਦੀ, ਉਹ ਤਾਂ ਬੰਦੇ ਦੀ ਆਪਦੀ ਪਾਰਟੀ ਦੀ ਸੋਚ ਹੀ ਹੁੰਦੀ ਹੈ। ਆਮ ਲੋਕਾਂ ਨਾਲ ਨਿਊਟਰਲ ਗੱਲ ਕਰ ਲਓ, ਚਾਹੇ ਮੁਲਾਜ਼ਮ ਨੇ, ਚਾਹੇ ਵਪਾਰੀ ਨੇ, ਚਾਹੇ ਕਿਸਾਨ ਨੇ। ਹੁਣ ਲੋਕੀ ਕਹਿਣ ਲੱਗ ਗਏ ਵੀ ਯਾਰ ਅਕਾਲੀ ਦਲ ਚੰਗਾ ਸੀ, ਕਾਂਗਰਸ ਵੀ ਵੇਖ ਲਈ, ਆਪ ਵਾਲੇ ਵੀ ਵੇਖ ਲਏ, ਕੁਛ ਪੱਲੇ ਨਹੀਂ ਪਿਆ, ਕੋਈ ਡਿਵੈਲਪਮੈਂਟ ਨਹੀਂ ਹੋਈ, ਸਾਢੇ ਅੱਠ ਸਾਲ ਹੋ ਗਏ, ਕੋਈ ਕੰਮ ਨਹੀਂ ਹੋ ਰਿਹਾ, ਰਿਸ਼ਵਤ ਦਾ ਬੋਲਬਾਲਾ, ਨਸ਼ਿਆਂ ਦਾ ਬੋਲਬਾਲਾ, ਲੁੱਟਾਂ ਖੋਹਾਂ ਦਾ ਬੋਲਬਾਲਾ, ਕੁਛ ਨਹੀਂ ਹੋ ਰਿਹਾ। ਅਕਾਲੀ ਦਲ ਚੰਗਾ ਸੀ, ਗਲਤੀ ਕਰ ਬੈਠੇ, ਅਕਾਲੀ ਦਲ ਚੰਗਾ ਸੀ, ਗਲਤੀ ਕਰ ਬੈਠੇ। ਹੁਣ ਲੋਕੀ ਅਕਾਲੀ ਦਲ ਨੂੰ ਯਾਦ ਕਰਦੇ ਆ। ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋ ਅਕਾਲੀ ਦਲ ਦੀ ਸਰਕਾਰ ਬਣੇਗੀ ਪੰਜਾਬ 'ਚ।
ਪਰ ਜਦੋਂ ਗਿਆਨੀ ਦੋ ਦਸੰਬਰ ਨੂੰ ਗਿਆਨੀ ਹਰਪ੍ਰੀਤ ਜੀ ਨੇ ਬਤੌਰ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਕੀਤਾ ਸੀ ਕਿ ਸਾਰੇ ਚੁੱਲ੍ਹੇ ਸਮੇਟ ਲਓ, ਪਰ ਹੁਣ ਗਿਆਨੀ Harpreet Singh ਹੀ ਇੱਕ ਵੱਖਰੀ ਪਾਰਟੀ ਦੇ ਪ੍ਰਧਾਨ।
ਇਹੀ ਇਹੀ ਤਾਂ ਲੋ ਇਹੀ ਤਾਂ ਲੋਕੀ ਸਵਾਲ ਪੁੱਛਣ, ਇਹੀ ਤਾਂ ਲੋਕੀ ਸ਼ੱਕ ਕਰਦੇ ਨੇ ਵੀ ਜਿਹੜਾ ਕੁਛ ਉੱਥੋਂ ਗਿਆਨੀ ਜੀ ਨੇ ਉਸ ਵੇਲੇ ਬੋਲਿਆ, ਜੇ ਤਾਂ ਉਹ ਤੇ ਕਾਇਮ ਰਹਿੰਦੇ, ਸਾਰਿਆਂ ਦੇ ਚੁੱਲ੍ਹੇ ਸਮੇਟਣ ਨੂੰ ਕਿਹਾ ਸੀ ਤੇ ਇਵੇਂ ਕਰਦੇ, ਇੱਕ ਅਕਾਲੀ ਦਲ ਹੀ ਰਹਿਣ ਦਿੰਦੇ, ਹੋਰ ਅਕਾਲੀ ਦਲ ਖੜਾ ਹੀ ਨਾ ਹੋਣ ਦਿੰਦੇ। ਤੇ ਹੁਣ ਗਿਆਨੀ ਜੀ ਨੇ ਤਾਂ ਆਪ ਹੀ ਅਕਾਲੀ ਦਲ ਖੜਾ ਕਰ ਲਿਆ, ਆਪ ਹੀ ਅਕਾਲੀ ਦਲ ਕਰ ਚੁੱਲ੍ਹਾ ਆਪਦਾ ਹੀ ਨਵਾਂ ਪੈਦਾ ਕਰ ਲਿਆ। ਤੇ ਫਿਰ ਉਹਦਾ ਮਤਲਬ ਜਾਂ ਤਾਂ ਉੱਥੇ ਝੂਠ ਬੋਲਿਆ ਜਾਂ ਹੁਣ ਝੂਠ ਬੋਲਿਆ ਜਾ ਰਿਹਾ, ਦੋਨਾਂ 'ਚੋਂ ਇੱਕ ਗੱਲ ਤਾਂ ਗਲਤ ਹੈਗੀ ਹੈ ਨਾ। ਚੁੱਲ੍ਹੇ ਸਮੇਟਣ ਨੂੰ ਇਕੱਠੇ ਕਰਨ ਨੂੰ ਕਿਹਾ ਸੀ, ਅੱਡ ਅੱਡ ਕਰਨ ਨੂੰ ਤਾਂ ਨਹੀਂ ਕਿਹਾ। ਤੇ ਹੁਣ ਆਪ ਹੀ ਅੱਡ ਅੱਡ ਕਰ ਲਿਆ, ਅੱਡ ਕਰਨ ਵਾਲੇ ਵੀ ਆਪ ਹੀ ਇਹ ਗਿਆਨੀ ਜੀ ਹੋਰੀ ਆਪ ਹੀ ਨੇ ਅੱਡ ਕਰਨ ਵਾਲੇ, ਜਾਂ ਇਹਨਾਂ ਦੇ ਸਾਥੀ ਨੇ ਜਿਹੜੇ ਇਹਨਾਂ ਦੇ ਨਾਲ।
ਤੁਸੀਂ ਉਹਨਾਂ ਦਾ ਭਾਸ਼ਣ ਸੁਣਿਆ, ਕਿੰਨਾ ਹਮਲਾਵਰ ਸੀ?
ਨਹੀਂ, ਭਾਸ਼ਣ ਤਾਂ ਜਗਮੀਤ ਬਰਾੜ ਵੀ ਬਹੁਤ ਵਧੀਆ ਦੇ ਲੈਂਦਾ, ਭਾਸ਼ਣ ਰਾਮੂਵਾਲੀਆ ਸਾਹਿਬ ਵੀ ਬਹੁਤ ਵਧੀਆ ਦੇ ਲੈਂਦਾ, ਭਾਸ਼ਣ ਬੀਰ ਦਵਿੰਦਰ ਵੀ ਬਹੁਤ ਵਧੀਆ ਦੇ ਦਿੰਦੇ ਸੀ। ਤੇ ਤਿੰਨੇ ਬੰਦੇ ਸਿਆਸਤ 'ਚ ਫੇਲ ਸੀ, ਕਦੇ ਕਾਮਯਾਬ ਨਹੀਂ ਹੋਏ ਤਿੰਨੇ ਬੰਦੇ ਸਿਆਸਤ। ਇੱਧਰ ਉੱਧਰੋਂ ਕਰਕੇ ਜਗਾੜਮੈਂਟ ਕਰਕੇ ਵੱਖਰੀ ਗੱਲ ਸੀ, ਨਹੀਂ ਕਾਮਯਾਬ ਹੋਏ ਨਹੀਂ ਤਿੰਨੇ ਬੰਦੇ।
ਅੱਛਾ, ਮੇਰਾ ਲਾ
ਲੀਡਰ ਬੁਲਾਰੇ ਬਹੁਤ ਵਧੀਆ ਸੀ ਤਿੰਨੇ।
ਲਾਸਟ ਸਵਾਲ ਹੈ, ਸਿਆਸੀ ਪਾਰੀ ਨੂੰ ਕਿਵੇਂ ਦੇਖਦੇ ਹੋ ਉਸ ਗਿਆਨੀ Harpreet Singh ਜੀ ਦੀ?
ਨਹੀਂ, ਨਵੀਂ ਸਿਆਸੀ ਪਾਰੀ ਹਲੇ ਉਹਨਾਂ ਨੇ ਸ਼ੁਰੂ ਕਰਨੀ ਹੈ। ਫੈਸਲਾ ਤਾਂ ਮੈਨੂੰ ਫਿਰ ਮੈਂ ਉਹੀ ਗੱਲ ਕਹਿੰਦਾ, ਫੈਸਲਾ ਤਾਂ ਲੋਕਾਂ ਨੇ ਕਰਨਾ ਜਿਹੜਾ ਹੈਗਾ, ਕਿਸੇ ਬੰਦਿਆਂ ਨੇ ਨਹੀਂ ਕਰਨਾ ਹੁੰਦਾ। ਲੋਕਾਂ ਨੂੰ ਚੰਗਾ ਲੱਗੇ ਕੀ ਲੱਗੇ, ਲੋਕੀ ਇਸ ਗੱਲ ਤੇ ਸੋਚਦੇ ਨਾ ਵੀ ਅਕਾਲ ਤਖਤ ਦੇ ਜਥੇਦਾਰ ਦੇ ਉੱਤੇ ਜੋ ਤੁਸੀਂ ਫੈਸਲੇ ਕੀਤੇ ਲੋਕਾਂ ਨੇ ਕਿਹਾ ਵੀ ਠੀਕ ਹੈ। ਹੁਣ ਤੁਸੀਂ ਉਹ ਫੈਸਲਾ ਤੋਂ ਆਪ ਹੀ ਭੱਜੀ ਜਾਂਦੇ ਆ, ਆਪ ਹੀ ਭੱਜੀ ਜਾਂਦੇ ਆ। ਕਿਉਂ ਭੱਜਦੇ ਆ ਆਪ ਹੀ? ਅਕਾਲੀ ਦਲ ਨੂੰ ਕਿਉਂ ਤੋੜ ਫਾੜ ਕਰਕੇ ਕਮਜ਼ੋਰ ਕਰਦੇ ਨੇ? ਕਮਜ਼ੋਰ ਹੀ ਹੋਏਗਾ ਨਾ ਜੇ ਵੱਖਰਾ ਅਕਾਲੀ ਦਲ ਇੱਕ ਧੜਾ ਬਣਾਉਣਗੇ, ਕਮਜ਼ੋਰ ਹੀ ਹੋਏਗਾ ਨਾ।
ਪਰ ਜਿੱਥੇ ਤੁਸੀਂ ਤਨਕੀਦਾਂ ਕਰ ਰਹੇ ਹੋ ਮਲੂਕਾ ਸਾਹਿਬ, ਉਹ ਕਹਿੰਦੇ ਮੈਂ ਤਾਂ ਚੋਣ ਹੀ ਨਹੀਂ ਲੜਨੀ, ਇਲੈਕਸ਼ਨ ਲੜੂੰਗਾ ਹੀ ਨਹੀਂ ਮੈਂ।
ਨਹੀਂ, ਪਹਿਲਾਂ ਤਾਂ ਕਹਿੰਦੇ ਸੀ ਮੈਂ ਅਕਾਲੀ ਦਲ ਦਾ ਮੈਂ ਤਾਂ ਪ੍ਰਧਾਨ ਬਣਨਾ ਹੀ ਨਹੀਂ। ਪਹਿਲਾਂ ਕਹਿੰਦੇ ਸੀ ਮੈਨੂੰ ਦੋਨੇ ਜੇ ਸਾਰੇ ਬਣਾਉਣਗੇ ਮੈਂ ਤਾਂ ਬਣੂੰਗਾ। ਫਿਰ ਉਹ ਕਹਿੰਦੇ ਸੀ ਮੈਂ ਬਣਨਾ ਹੀ ਨਹੀਂ, ਤੇ ਫਿਰ ਬਣ ਵੀ ਗਏ। ਜਿਹੜੀ ਗੱਲ ਤਾਂ ਤੇ ਸਾਰੀਆਂ ਤੇ ਬਦਲੀ ਜਾਂਦੇ ਨੇ ਆਪਦੀਆਂ ਤੇ। ਆਉਣ ਵਾਲੇ ਸਮੇਂ 'ਚ ਫਿਰ ਅੱਜ ਕਹਿੰਦੇ ਆ, ਕੱਲ੍ਹ ਨੂੰ ਕਹਿਣਗੇ ਮੈਨੂੰ ਸੰਗਤ ਨੇ ਕਹਿਤਾ ਮੈਂ ਤਾਂ ਲੜਦਾ। ਫਿਰ ਉਹ ਸੰਗਤ ਤੇ ਛੱਡ ਦੇਣਗੇ ਗੱਲ, ਸੰਗਤ ਵੱਡੀ ਹੁੰਦੀ ਹੈ ਕਹਿਣਗੇ ਜੀ ਸਾਨੂੰ ਫਿਰ ਸੰਗਤ ਦਾ ਹੁਕਮ ਤਾਂ ਮੰਨਣਾ ਹੀ ਪੈਂਦਾ। ਇਹ ਸਿਆਸੀ ਬੰਦੇ ਕਰ ਲੈਂਦੇ ਹੁੰਦੇ ਇਹੋ ਜਿਹੀਆਂ ਗੱਲਾਂ।
ਹੁਣ ਗਿਆਨੀ ਹਰਪ੍ਰੀਤ ਜੀ ਵੀ ਸਿਆਸੀ ਹੋ ਗਏ।
ਪ੍ਰਧਾਨ ਜਿਹੜੀ ਪਾਰਟੀ ਦਾ ਸਿਆਸੀ ਪਾਰਟੀ ਦਾ ਹੀ ਬਣਿਆ, ਜਾਂ ਉਹ ਇਕੱਲੀ ਧਾਰਮਿਕ ਦਾ ਬਣਿਆ ਤਾਂ ਧਾਰਮਿਕ ਰੱਖ ਲੈਣ, ਕਹਿ ਦੇਣ ਵੀ ਸਾਡਾ ਸਿਆਸਤ ਨਾਲ ਕੋਈ ਤਾਲੁਕ ਨਹੀਂ, ਸਾਡਾ ਤਾਂ ਧਾਰਮਿਕ ਹੈ, ਫਿਰ ਉਹ ਰੱਖ ਲੈਣ।
ਠੀਕ ਹੈ, ਬਹੁਤ ਮਿਹਰਬਾਨੀ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ।
ਤਾਂ ਸਿਕੰਦਰ ਸਿੰਘ ਮਲੂਕਾ ਕਹਿੰਦੇ ਕਹਿੰਦੇ ਗੱਲੀਂ ਬਾਤੀਂ ਮੈਂ ਬੜੀ ਤੇ ਕਰਤੂਤੋਂ ਬੜੀ ਜਠਾਣੀ। ਤਾਂ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਿਆਸੀ ਵਾਰ ਹੋਏ ਨੇ। ਹੁਣ ਕਹਿੰਦੇ ਗਿਆਨੀ Harpreet Singh ਸਿਆਸੀ ਪਾਰੀ ਖੇਡ ਰਹੇ ਨੇ, ਤਾਂ ਬਹੁਤ ਸਾਰੀਆਂ ਤਨਕੀਦਾਂ ਹੋਣਗੀਆਂ। ਆਪਣੀਆਂ ਗੱਲਾਂ ਤੋਂ ਲਗਾਤਾਰ ਹਰਪ੍ਰੀਤ ਸਿੰਘ ਪਿੱਛੇ ਹਟਦੇ ਜਾ ਰਹੇ ਨੇ। ਦੋ ਦਸੰਬਰ ਦੇ ਫੈਸਲੇ ਤੋਂ ਪਿੱਛੇ ਹਟ ਗਏ। ਚੁੱਲ੍ਹੇ ਸਮੇਟਣ ਵਾਲਿਆਂ ਨੇ ਹੀ ਆਪਣਾ ਵੱਖਰਾ ਚੁੱਲ੍ਹਾ ਤਿਆਰ ਕਰ ਲਿਆ। ਕੈਮਰਾ ਪਰਸਨ ਦਲੇਰ ਦੇ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.